ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਠੱਠਾ ਨਜ਼ਦੀਕ ਘਰਿਆਲਾ ਵਿਖੇ ਕਈ ਸਾਲਾਂ ਤੋਂ ਚੱਲਦੇ ਆ ਰਹੇ ਪਾਣੀ ਦੇ ਵਿਵਾਦ ਕਾਰਨ ਜਿੱਥੇ ਪਿੰਡ ਦੇ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਹਨ, ਉੱਥੇ ਹੀ ਪੁਲਿਸ ਪ੍ਰਸ਼ਾਸਨ ਅਤੇ ਬਲਾਕ ਵਲਟੋਹਾ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਇਹ ਨਿਕਾਸੀ ਗੰਦੇ ਨਾਲੇ ਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਵੜਦਾ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਦੱਸਿਆ ਕਿ ਤਕਰੀਬਨ 2 ਸਾਲ ਤੋਂ ਪਿੰਡ ਦਾ ਹੀ ਰਹਿਣ ਵਾਲਾ ਇੱਕ ਵਿਅਕਤੀ, ਜਿਸ ਵੱਲੋਂ ਪਹਿਲਾਂ ਤਾਂ ਸਰਕਾਰੀ ਛੱਪੜ ਦੀ ਜਗ੍ਹਾ ਤੇ ਕਬਜ਼ਾ ਕਰਕੇ ਕੋਠੀ ਪਾਈ ਹੈ ਅਤੇ ਉਸ ਤੋਂ ਬਾਅਦ ਜੋ 70 ਤੋਂ 80 ਸਾਲ ਪੁਰਾਣਾ ਨਾਲਾ ਪਾਣੀ ਦੀ ਨਿਕਾਸੀ ਵਾਲਾ ਸੀ, ਜਿਸ ਦਾ 40 ਤੋਂ 50 ਘਰਾਂ ਦਾ ਪਾਣੀ ਇਸ ਨਾਲੇ ਜ਼ਰੀਏ ਛੱਪੜ ਦੇ ਵਿੱਚ ਪੈਂਦਾ ਸੀ, ਉਸ ਨੂੰ ਵੀ ਮਿੱਟੀ ਪਾ ਕੇ ਪੂਰ ਦਿੱਤਾ ਗਿਆ ਹੈ ਅਤੇ ਹੁਣ ਇਹਨਾਂ ਘਰਾਂ ਦਾ ਪਾਣੀ ਜਿਹੜਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਵੜਦਾ ਜਾ ਰਿਹਾ ਹੈ। ਉੱਥੇ ਹੀ ਉਹਨਾਂ ਦੱਸਿਆ ਕਿ ਇਸ ਗੰਦੇ ਨਾਲੇ ਦਾ ਪਾਣੀ ਨਾਲ ਲੱਗਦੇ ਜੋ ਬਾਰਡਰ ਤੇ ਰਾਖੀ ਕਰ ਰਹੇ ਫੌਜੀ ਹਨ, ਉਸ ਦੇ ਘਰ ਵਿੱਚ ਵੀ ਵੜ ਗਿਆ ਅਤੇ ਉਸ ਕਾਰਨ ਉਸ ਦਾ ਸਾਰੇ ਘਰ ਵਿੱਚ ਤੇੜਾਂ ਤੱਕ ਆ ਗਈਆਂ ਹਨ ਅਤੇ ਨੀਆਂ ਬੈਠਦੀਆਂ ਜਾ ਰਹੀਆਂ ਹਨ। ਪਰ ਇਹ ਸਾਰਾ ਕੁਝ ਪ੍ਰਸ਼ਾਸਨ ਨੂੰ ਉਹਨਾਂ ਵੱਲੋਂ ਵਿਖਾਇਆ ਗਿਆ, ਪਰ ਪ੍ਰਸ਼ਾਸਨ ਵੱਲੋਂ ਸਿਰਫ ਇੱਕ ਕਾਗਜ਼ੀ ਲਿਖਤੀ ਕਦੀ ਪੁਲਿਸ ਨੂੰ ਦੇ ਦਿੱਤਾ ਜਾਂਦਾ ਹੈ ਅਤੇ ਕਦੀ ਪੁਲਿਸ ਵੱਲੋਂ BDO ਨੂੰ ਭੇਜ ਦਿੱਤਾ ਜਾਂਦਾ ਹੈ, ਪਰ ਲੋਕਾਂ ਦਾ ਇਹ ਮਸਲਾ ਹੱਲ ਨਹੀਂ ਕੀਤਾ ਜਾ ਰਿਹਾ, ਜਿਸ ਨੂੰ ਵੇਖਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਆਗੂਆਂ ਵੱਲੋਂ ਇਸ ਮਾਮਲੇ ਵਿੱਚ ਦਖਲ ਦਿੰਦੇ ਹੋਏ ਅੱਜ ਥਾਣਾ ਸਦਰ ਪੱਟੀ ਮੋੜ ਦੇ SHO ਸਾਹਿਬ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਨੇ ਵਿਸ਼ਵਾਸ ਦਿਵਾਇਆ ਕਿ ਜੇ ਬਲਾਕ ਵਲਟੋਹਾ ਦੇ BDO ਉੱਥੇ ਆਉਂਦੇ ਹਨ ਤਾਂ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਵੇਗੀ। ਉੱਥੇ ਹੀ ਜਦ ਇਸ ਮਾਮਲੇ ਨੂੰ ਲੈ ਕੇ ਬਲਾਕ ਵਲਟੋਹਾ ਦੇ BDO Baljinder Singh ਨਾਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਆਗੂ ਸੂਬਾ ਮੀਤ ਪ੍ਰਧਾਨ ਸੁਖਵੰਤ ਸਿੰਘ ਦੁਬਲੀ, ਸੂਬਾ ਜਨਰਲ ਸਕੱਤਰ ਸੁੱਚਾ ਸਿੰਘ ਲੱਧੂ ਅਤੇ ਜ਼ੋਨ ਪ੍ਰਧਾਨ ਹਰਪਾਲ ਸਿੰਘ ਘਰਿਆਲਾ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਸ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ 1-2 ਦਿਨ ਵਿੱਚ ਇਹ ਮਸਲਾ ਹੱਲ ਕਰ ਦੇਣਗੇ। ਉੱਥੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਆਗੂਆਂ ਨੇ ਦੋਵਾਂ ਪ੍ਰਸ਼ਾਸਨਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇ 2 ਦਿਨ ਦੇ ਵਿੱਚ ਇਸ ਮਸਲੇ ਦਾ ਹੱਲ ਨਾ ਕੀਤਾ ਗਿਆ ਤਾਂ ਜਥੇਬੰਦੀ ਵੱਡੇ ਪੱਧਰ ਤੇ ਇਸ ਤੇ ਐਕਸ਼ਨ ਲਵੇਗੀ, ਜਿਸ ਦੇ ਜ਼ਿੰਮੇਵਾਰ ਥਾਣਾ ਸਦਰ ਪੱਟੀ ਪੁਲਿਸ ਅਤੇ ਬਲਾਕ ਵਲਟੋਹਾ ਦੇ BDO ਹੋਣਗੇ। ਇਹ ਜਿਹੜਾ ਪਿੰਡ ਦਾ ਮਸਲਾ ਠੱਠੇ ਦਾ ਪਾਣੀ ਦਾ ਚੱਲਣ ਡਿਆ ਹੈ ਤੇ ਕੀ ਹੁਣ ਐਕਸ਼ਨ ਲਿਆ ਜਾ ਰਿਹਾ ਜਥੇਬੰਦੀ ਵੱਲੋਂ ਵੀ ਤੇ ਪਿੰਡ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ?
ਇਹ ਜੀ ਬੜੇ ਲੰਮੇ ਸਮੇਂ ਤੋਂ ਜੋ ਇੱਕ ਹੀ ਵਿਅਕਤੀ ਆ, ਉਹ ਪਾਣੀ ਪਿੰਡ ਦਾ ਰੋਕ ਕੇ ਬੈਠਾ ਹੈ।
ਤੇ ਕੋਈ ਵੀ ਸਾਡਾ ਨਿਕਾਸ ਨਹੀਂ ਹੋ ਰਿਹਾ, ਕਿਉਂਕਿ ਅੱਗੇ ਖੇਤ ਲੱਗਦੇ ਤੇ ਖੇਤਾਂ ਦਾ ਪਾਣੀ ਦਾ ਕੋਈ ਰਾਹ ਹੈ ਨਹੀਂ ਤੇ ਨਾ ਕੋਈ ਉੱਥੇ ਨਿਕਾਸੀ ਦਾ ਕੋਈ ਸਾਧਨ ਹੈ। ਇਹ ਕਰਕੇ ਅਸੀਂ ਜਥੇਬੰਦੀ ਨਾਲ ਕਨੈਕਟ ਕੀਤਾ ਵੀ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ ਤੇ ਤੁਸੀਂ ਸਾਡੀ ਹੈਲਪ ਕਰੋ। ਤੇ ਇਹਨਾਂ ਨੇ ਅੱਜ ਜੋ ਇੱਥੇ ਸਦਰ ਥਾਣਾ ਪੱਟੀ ਵਿੱਚ ਆ ਕੇ ਸਾਡੀ SHO ਔਰ BDPO ਸਾਹਿਬ ਨਾਲ ਜੋ ਗੱਲ ਹੋ ਗਈ, ਉਹਨਾਂ ਨੇ ਟਾਈਮ ਲੈ ਲਿਆ ਹੈ। ਅਗਰ ਉਹ ਕਾਰਵਾਈ ਨਹੀਂ ਹੁੰਦੀ ਤੇ ਜਥੇਬੰਦੀ ਜੋ ਆਪਣਾ ਅਗਲਾ ਰਣਨੀਤੀ ਬਣਾ ਕੇ ਕਾਰਵਾਈ ਕਰੇਗੀ। ਉਹ ਜੋ ਬੰਦਾ ਹੈ ਕਿ ਤਕਰੀਬਨ 8 ਕਨਾਲਾਂ ਥਾਂ ਦੀਆਂ ਵਲ ਕੇ ਬੈਠਾ ਤੇ ਪਹਿਲਾਂ ਗਲੀ ਵੀ ਵੱਲ ਲਈ ਉਹਨੇ ਜੋ ਪੰਚਾਇਤੀ ਜਾ ਰਹੀ ਸੀ, ਉਹਦੇ 'ਚ ਵੀ ਘਰ ਕੋਠੀ ਵਗੈਰਾ ਪਾਈ ਬੈਠਾ ਹੈ। ਤੇ ਹੁਣ ਸਾਡਾ ਪਾਣੀ ਜਿਹੜਾ ਫੈਸਲਾ ਵੀ ਹੋਇਆ, 20,000 ਰੁਪਈਆ ਵੀ ਅਸੀਂ ਇੰਚਾਰਜ ਘਰਿਆਲਾ ਦੇ ਥਰੂ ਪਹਿਲੇ ਦਿੱਤਾ ਸੀ, ਪਰ ਉਹ ਵੀ ਨਹੀਂ ਸਾਡਾ ਕੋਈ ਫੈਸਲਾ। ਸਾਡੇ ਕੋਲ ਸਾਰੀਆਂ ਲਿਖਤਾਂ ਪਈਆਂ, ਪੰਚਾਇਤ ਨੇ ਮਤੇ ਪਾ ਕੇ ਦਿੱਤੇ ਆ, MLA ਨੇ ਖੁਦ ਆ ਕੇ ਮੌਕਾ ਵੇਖ ਕੇ ਸਮਝਾਇਆ, ਪਰ ਉਹ ਬੰਦੇ ਨੇ ਕੋਈ ਵੀ ਫੈਸਲਾ ਜਿਹੜਾ ਉਹ ਮਾਨ ਨਹੀਂ ਹੋਇਆ। ਹੁਣ ਸਾਡੀ
ਇੱਕ ਵੇਖਿਆ ਜਾ ਰਿਹਾ ਕਿ ਜਿਹੜੇ ਮੌਕੇ ਦੇ ਫੌਜ ਦੇ ਵਿੱਚ ਆਦਮੀ ਨੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਹੈ, ਲੋਕਾਂ ਦੇ ਹੋਰ ਵੀ ਘਰਾਂ 'ਚ ਵੜਿਆ, ਗਲੀ ਦੇ ਵਿੱਚ ਵੀ ਤੁਰਿਆ ਫਿਰਦਾ, ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ?
ਫੌਜੀ ਜੀ 32 ਸਾਲ ਤੋਂ ਨੌਕਰੀ ਕਰ ਰਿਹਾ ਰੇਸ਼ਮ ਸਿੰਘ, ਜੋ ਸ੍ਰੀਨਗਰ ਤੈਨਾਤ ਹੈ। ਉਹਦੀ ਜੋ ਵਾਈਫ ਹੈ ਉਹ ਇਕੱਲੀ ਘਰੇ, ਛੋਟੇ ਬੱਚੇ ਆ ਤੇ ਉਹਦੀ ਕੋਠੀ ਡਿੱਗਣ ਦੇ ਕਿਨਾਰੇ ਆ। ਅਗਰ ਉਹ ਕੋਠੀ ਡਿੱਗ ਕੇ ਕੋਈ ਜਾਨ ਮਾਲ ਦਾ ਨੁਕਸਾਨ ਹੁੰਦਾ ਤੇ ਉਹਦਾ ਪ੍ਰਸ਼ਾਸਨ ਹੋਏਗਾ, ਕਿਉਂਕਿ ਕੋਠੀ ਡਿੱਗਣ ਦੇ ਬਿਲਕੁਲ ਕਿਨਾਰੇ ਖੜ੍ਹੀ ਆ, ਨੀਹਾਂ ਦੇ ਥੱਲਿਓਂ ਦੀ ਪਾਣੀ ਜੋ ਆ ਲੰਘ ਰਿਹਾ। ਅਸੀਂ ਵੀਡੀਓ ਵਗੈਰਾ ਬਣਾ ਰੱਖੀ ਹੈ।
ਹਾਂਜੀ ਪ੍ਰਧਾਨ ਜੀ, ਅੱਜ ਥਾਣਾ ਸਦਰ ਪੱਟੀ ਮੋੜ ਤੇ ਇਕੱਤਰ ਹੋਏ ਜੇ, ਜਿਹੜਾ ਪਿੰਡ ਪਾਣੀ ਦਾ ਮਸਲਾ, ਕੀ ਹੱਲ ਹੋਣਗੇ ਦੱਸਿਆ ਜਾ ਰਿਹਾ ਇਹਦਾ?
ਅੱਜ ਅਸੀਂ ਸਦਰ ਥਾਣਾ ਪੱਟੀ ਮੋੜ ਤੇ ਆਏ ਹਾਂ। ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਆਗੂ ਪਿੰਡ ਠੱਠਾ ਦੇ ਵਿੱਚ ਗਲੀ ਦੇ ਵਿੱਚ ਇੱਕ ਪਾਣੀ ਛੱਡਿਆ ਜਾ ਰਿਹਾ। ਉਹ ਗਲੀ ਦੇ ਵਿੱਚ ਦੀ ਸਰਪੰਚ ਚਾਹੁੰਦਾ ਵਾ ਵੀ ਮੈਂ ਵਾਹਣੀ ਬਣਾ ਕੇ ਤੇ ਲੋਕਾਂ ਦਾ ਨਿਕਾਸ ਜਿਹੜਾ ਵਾ ਅੱਗੇ ਛੱਪੜ 'ਚ ਲੈ ਜਾਂ, ਪਰ ਜਿਹੜਾ ਅਗਲੇ ਬੰਨੇ ਘਰ ਪੈਂਦਾ ਉਹ ਸਰਕਾਰੀ ਥਾਂ ਦੇ ਵਿੱਚੋਂ ਪਾਣੀ ਲੰਘਣ ਤੋਂ ਰੋਕਦਾ ਵਾ। ਉਹ ਰੋਕਿਆ ਗਿਆ ਵਾ, ਉਹ ਘਰਾਂ ਦੇ ਵਿੱਚ ਵੜ ਗਿਆ ਪਾਣੀ, ਜਿਹੜਾ ਲੋਕਾਂ ਦਾ ਮਤਲਬ ਘਰ ਦਾ ਪਾਣੀ ਬਾਥਰੂਮ ਦਾ ਜਾਂਦਾ, ਲੋਕਾਂ ਦੇ ਘਰਾਂ 'ਚ ਦੁਬਾਰਾ ਫੇਰ ਵੜ ਗਿਆ। ਅੱਜ ਅਸੀਂ ਇੱਥੇ ਥਾਣੇ ਆ, BDPO ਨਾਲ ਗੱਲ ਹੋਈ ਆ। BDPO ਨੇ ਪਰਸੋਂ ਦਾ ਟਾਈਮ ਦਿੱਤਾ ਸਾਨੂੰ ਵੀ ਪਰਸੋਂ ਮੈਂ ਆਣ ਕੇ ਤੁਹਾਡਾ ਤਹਿਸੀਲਦਾਰ ਨੂੰ ਨਾਲ ਲੈ ਕੇ ਹੱਲ ਕੱਢੂੰਗਾ। ਪ੍ਰਸ਼ਾਸਨ ਨੇ ਕਿਹਾ ਵੀ ਜਦੋਂ BDPO ਆਉਂਦਾ, SHO ਸਾਹਿਬ ਕਹਿੰਦਾ ਮੈਂ ਖੁਦ ਹਾਜ਼ਰ ਹੂੰ ਉਸ ਟਾਈਮ 'ਤੇ, ਤੁਹਾਡਾ ਹੱਲ ਮੈਂ ਪਰਸੋਂ ਅਸੀਂ ਕੱਢਾਂਗੇ ਸਾਰਾ। ਇਸ ਕਰਕੇ ਅਸੀਂ ਅੱਜ ਜਿਹੜੇ ਆਏ ਆ, ਅੱਜ ਅਸੀਂ ਜਾ ਰਹੇ ਹਾਂ। ਹੁਣ ਪਰਸੋਂ ਤੱਕ ਜੇ ਨਾ ਸਾਡਾ ਨਾ ਕੋਈ ਹੱਲ ਕੀਤਾ, ਫਿਰ ਅਸੀਂ ਜਥੇਬੰਦੀ ਦੀ ਮੀਟਿੰਗ ਕਰਕੇ ਕੋਈ ਐਕਸ਼ਨ ਲਿਖਾਂਗੇ। ਫਿਰ ਉਹ ਜਿਹੜਾ ਪਾਣੀ ਦਾ ਨਿਕਾਸ ਉਹ ਜ਼ਰੂਰੀ ਆ, ਕਿਉਂਕਿ ਲੋਕਾਂ ਦੀਆਂ ਕੋਠੀਆਂ ਸਲਾਬੀ ਗਈਆਂ, ਪਾਣੀ ਚੜ੍ਹ ਗਿਆ, ਉਹ ਨੀਹਾਂ ਵੀ ਬਹਿ ਸਕਦੀਆਂ ਵਾ। ਇਸ ਕਰਕੇ ਜਿਹੜਾ ਪਾਣੀ ਆ ਉਹਦਾ ਜ਼ਰੂਰੀ ਨਿਕਾਸ ਪੰਚਾਇਤ ਵੀ ਮੰਨਦੀ ਆ ਵੀ ਉਹ ਜਿਹੜਾ ਨਿਕਾਸ ਆ ਹੋਣਾ ਚਾਹੀਦਾ, ਉਹ ਕਰਾਉਂਦੀ ਆ। ਪਰ ਉਹ ਜਿਹੜਾ ਅਗਲੇ ਇੱਕ ਘਰ ਵਾਲਾ ਬੰਦਾ ਉਹ ਹੀ ਅੜਿਆ ਖਲੋਤਾ।
ਉਹਨੇ ਪਹਿਲਾਂ ਇਹਨਾਂ ਨੂੰ ਦੂਜੀ ਗਲੀ ਦੇ ਵਿੱਚੋਂ ਦੀ ਰਾਹ ਦੇ ਕੇ ਫਿਰ ਉੱਥੋਂ ਜਾ ਕੇ ਮੁੱਕਰ ਗਿਆ ਵਾ। ਇਹ ਇਸ ਕਰਕੇ ਅਸੀਂ ਅੱਜ ਸਦਰ ਥਾਣਾ ਪੱਟੀ ਆਏ ਸੀਗੇ ਤੇ ਹੁਣ ਅਸੀਂ ਪਰਸੋਂ ਤੇ ਜਿਹੜਾ ਪ੍ਰੋਗਰਾਮ ਆ ਉਹ ਤੇ ਇਹਨਾਂ ਦੇ ਵਿਸ਼ਵਾਸ ਕਰਕੇ ਅਸੀਂ ਚੱਲ ਚੱਲੇ ਆ। ਜੇ ਪਰਸੋਂ ਸਾਡਾ ਹੱਲ ਕਰਨਗੇ ਠੀਕ ਆ, ਨਹੀਂ ਤੇ ਅਸੀਂ ਅਗਲੀ ਕਾਰਵਾਈ ਜਥੇਬੰਦੀ ਦੇ ਜੋ ਉਸੂਲਾਂ ਤੇ ਮੀਟਿੰਗ ਕਰਕੇ ਕਰਾਂਗੇ।
ਪ੍ਰਧਾਨ ਜੀ, ਅੱਜ ਤੁਸੀਂ ਆਏ ਸਦਰ ਥਾਣੇ ਕਿ ਜਿਹੜਾ ਮਸਲਾ ਕਾਫੀ ਦਿਨਾਂ ਤੋਂ ਲਮਕਦਾ ਆ ਰਿਹਾ ਹੈ ਪਿੰਡ ਠੱਠੇ ਦਾ, ਕੀ ਕਾਰਵਾਈ ਜਥੇਬੰਦੀ ਵੱਲੋਂ ਪਿੰਡ ਦੇ ਲੋਕਾਂ ਦੇ ਨਾਲ ਸਹਿਯੋਗ ਨਾਲ ਕੀਤੀ ਜਾ ਰਹੀ ਹੈ?
ਦੇਖੋ, ਅੱਜ ਜਿਹੜਾ ਠੱਟੇ ਦਾ ਮਸਲਾ ਪਿਛਲਾ ਪੁਰਾਣਾ ਕਾਫੀ ਟਾਈਮ ਤੋਂ, ਲੰਮੇ ਸਮੇਂ ਤੋਂ ਲੋਕਾਂ ਨੂੰ ਬੜੀ ਜ਼ਿਆਦਾ ਤੰਗੀ ਆ, ਕਿਉਂਕਿ ਇੱਕ ਬੰਦਾ, ਇੱਕ ਹੀ ਪਰਿਵਾਰ ਆ ਜਿਹੜਾ ਕਿ ਮਤਲਬ ਕਿਸੇ ਪਾਸੇ ਨਾ ਕਿ ਸਾਰੇ ਪਿੰਡ ਦੇ ਵਿੱਚ ਗਲੀਆਂ ਦੇ ਵਿੱਚ ਜਿੰਨੀਆਂ ਵੀ ਉਹਨਾਂ ਨੂੰ ਗਲੀਆਂ ਲੱਗਦੀਆਂ, ਪਾਣੀ ਬਹੁਤ ਜ਼ਿਆਦਾ ਖੜਾ ਤੇ ਜਿਹੜਾ ਉਹ ਅੱਗੋਂ ਉਹਨੂੰ ਬੰਦ ਕਰ ਰਿਹਾ। ਇਸ ਕਰਕੇ ਪੰਚਾਇਤ ਨੇ ਵੀ ਉਹਨਾਂ ਨੂੰ ਕਿਹਾ ਔਰ ਲੋਕਾਂ ਜਿੰਨੇ ਜਿੰਨੇ 40-50 ਘਰ ਨੇ, ਉਹਨਾਂ ਨੇ ਵੀ ਕਿਹਾ ਵੀ ਰਿਕੁਐਸਟ ਕੀਤੀ ਕਿ ਆਪਾਂ ਇਹਨੂੰ ਪਾਣੀ ਨੂੰ ਕਿਸੇ ਤਰੀਕੇ ਨਾਲ, ਜਿਸ ਤਰੀਕੇ ਨਾਲ ਪਾਣੀ ਪਹਿਲੋਂ ਜਾਂਦਾ ਸੀ ਉਸ ਤਰੀਕੇ ਦੇ ਨਾਲ ਪਾਣੀ ਨੂੰ ਕੱਢੀਏ। ਤੇ ਉਹਨੇ ਪਹਿਲੋਂ ਵਿਸ਼ਵਾਸ ਦਿਵਾਇਆ ਪਾਣੀ ਕੱਢਣ ਨੂੰ ਵੀ ਪਾਣੀ ਐ ਪਾਸੇ ਨਿਕਲ ਜੇ, ਪਰ ਉਧਰੋਂ ਵੀ ਉਹ ਬੰਦੇ ਨੇ ਉਹ ਪਾਣੀ ਨੂੰ ਬੰਦ ਕਰ ਲਿਆ। ਇਸ ਕਰਕੇ ਇਹ ਬੀਡੀਪੀਓ ਤੱਕ ਪਹੁੰਚ ਕੀਤੀ ਆ। ਬੀਡੀਪੀਓ ਨੇ ਸਦਰ ਥਾਣੇ ਨੂੰ ਵੀ ਆਖਿਆ ਵੀ ਇਹਨਾਂ ਦਾ ਫੈਸਲਾ ਕਰਵਾਈਏ, ਪਰ ਅੱਜ ਸਾਨੂੰ ਬੀਡੀਪੀਓ ਨੇ ਵਿਸ਼ਵਾਸ ਦੇ ਵਿੱਚ ਲਿਆ ਵੀ ਅੱਜ ਤੁਸੀਂ ਕੋਈ ਕਾਰਵਾਈ ਨਾ ਕਰੋ, ਮੰਗਲਵਾਰ ਨੂੰ ਮਤਲਬ ਮੈਂ ਜਿਹੜੀ ਕਾਰਵਾਈ ਕਰਕੇ ਨਾਲ ਪੁਲਿਸ ਪ੍ਰਸ਼ਾਸਨ ਲੈ ਕੇ ਜਿਹੜੀ ਕਾਰਵਾਈ ਬਣਦੀ ਉਹ ਮੈਂ ਕਰਕੇ ਤੇ ਉਹ ਪਾਣੀ ਕਢਵਾਊਂਗਾ। ਜੇ ਪਾਣੀ ਨਹੀਂ ਨਿਕਲਦਾ ਤੇ ਫਿਰ ਉੱਤੇ ਮੈਂ ਪਰਚਾ ਵੀ ਕਰਵਾਊਂਗਾ।
ਤੇ ਜਥੇਬੰਦੀ ਵੱਲੋਂ ਕੀ ਐਕਸ਼ਨ ਲਿਆ ਜਾਏ?
ਜਥੇਬੰਦੀ ਵੱਲੋਂ ਜੇ ਮਤਲਬ ਇਹ ਫੈਸਲਾ ਕਿਸੇ ਤਰੀਕੇ ਦੇ ਨਾਲ ਵੀ ਬੀਡੀਪੀਓ ਜਾਂ ਅਣਗਹਿਲੀ ਕਰਦਾ ਜਾਂ ਪ੍ਰਸ਼ਾਸਨ ਅਣਗਹਿਲੀ ਕਰਦਾ, ਤੇ ਜਿਹੜੀ ਅਗਲੀ ਕਾਰਵਾਈ ਜਿਹੜੀ ਬਣਦੀ ਆ, ਇਹ ਜਥੇਬੰਦੀ ਵਾਲੇ ਆਪਦਾ ਮੀਟਿੰਗ ਲਾ ਕੇ ਤੇ ਉਹਦੇ ਬਾਰੇ ਅਗਲਾ ਫੈਸਲਾ ਇਹ ਬਾਅਦ ਦੇ ਵਿੱਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।